ਤਾਂ ਰਾਮ ਰਹੀਮ ਨੂੰ ਦੁਬਾਰਾ ਮਿਲੀ ਪੈਰੋਲ ਨੂੰ ਲੈ ਕੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਹੈ ਕਿ ਰਾਮ ਰਹੀਮ ਭਾਜਪਾ ਦੀ ਬੁੱਕਲ ਦੇ ਵਿੱਚ ਬੈਠਾ ਹੈ, ਜਦੋਂ ਉਸ ਦੀ ਜ਼ਰੂਰਤ ਹੁੰਦੀ ਹੈ ਤਾਂ ਉਸ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਲੈ ਕੇ ਆ ਜਾਂਦੇ ਨੇ ਤੇ ਕਈ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ, ਪਰ ਰਾਮ ਰਹੀਮ ਨੂੰ ਜਿਹੜਾ ਕਿ ਬਾਰ-ਬਾਰ ਪੈਰੋਲ ਦਿੱਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਦੀ ਇਹ ਕਾਰਵਾਈ ਬਹੁਤ ਹੀ ਜ਼ਿਆਦਾ ਨਿੰਦਣਯੋਗ ਹੈ।
ਰਿਹਾ ਨਹੀਂ ਕੀਤਾ ਜਾ ਰਿਹਾ, ਕਿਵੇਂ ਮਾਪਦੰਡ ਦੇਖਦੇ ਹੋ ਕੇਂਦਰ ਸਰਕਾਰ ਤੇ ਕੀ ਹੋਣਾ ਚਾਹੀਦਾ?
ਸਰ, ਸਭ ਕੁਝ ਬੀਜੇਪੀ ਕਰ ਰਹੀ। ਮੈਂ ਪਹਿਲਾਂ ਵੀ ਕਿਹਾ ਕਈ ਵਾਰ ਕਿ ਰਾਮ ਰਹੀਮ ਜਿਹੜਾ ਬੀਜੇਪੀ ਵਾਲਿਆਂ ਦੀ ਬੁੱਕਲ ਦੇ ਵਿੱਚ ਬੈਠਾ, ਜਦੋਂ ਜੀ ਕਰਦਾ ਉਹਨੂੰ ਜੇਲ੍ਹ ਤੋਂ ਕੱਢ ਕੇ ਲੈ ਆਉਂਦੇ, ਜਦੋਂ ਉਹਨਾਂ ਨੂੰ ਲੋੜ ਹੁੰਦੀ ਹੈ ਉਹਨੂੰ ਜੇਲ੍ਹ ਤੋਂ ਲੈ ਆਉਂਦੇ, ਉਹਨੂੰ ਛੁੱਟੀ ਤੇ ਲੈ ਆਉਂਦੇ ਆ। ਜਿਹੜੇ ਬ- ਬੰਦੀ ਸਿੰਘ ਨੇ, ਉਹਨਾਂ ਦੀ ਰਿਹਾਈ ਦਾ ਮਸਲਾ ਪਿਛਲੇ ਕਈ ਸਾਲਾਂ ਤੋਂ ਲਟਕਿਆ, ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ ਤੇ ਰਾਮ ਰਹੀਮ ਨੂੰ ਬਾਰ-ਬਾਰ ਰਿਹਾ ਕਰਨਾ ਬੇਹੱਦ ਕੇਂਦਰ ਸਰਕਾਰ ਦੀ, ਬੀਜੇਪੀ ਦੀ ਨਿੰਦਣਯੋਗ ਕਾਰਵਾਈ ਆ। ਬਿਲਕੁਲ ਉਹਨੂੰ ਰਿਹਾ ਨਹੀਂ ਕਰਨਾ ਚਾਹੀਦਾ, ਪਰ ਬੀਜੇਪੀ ਦਾ ਕਿਉਂਕਿ ਬੰਦਾ ਬੀਜੇਪੀ ਦਾ, ਬੀਜੇਪੀ ਉਹਨੂੰ ਬਾਰ-ਬਾਰ ਜਿਹੜਾ ਉਹ ਛੁੱਟੀ ਤੇ ਲੈ ਕੇ ਆਉਂਦੀ।
ਕੀ ਲੱਗਦਾ ਕਾਹਦੇ ਵਾਸਤੇ ਨੂੰ ਬਾਰ-ਬਾਰ ਰਿਹਾਈ ਦਿੰਦੇ ਆ, ਕਾਹਦੀ ਪਰੋਲ ਦਿੰਦੇ ਆ?
ਨਹੀਂ ਨਹੀਂ, ਉਹ ਆਪਣਾ ਵੋਟ ਬੈਂਕ ਆਪਣੇ ਹਰਿਆਣੇ ਦੇ ਵਿੱਚ ਜਿਹੜਾ ਬੀਜੇਪੀ ਆਪਣੇ ਪੈਰ ਜਮਾਉਣ ਵਾਸਤੇ ਜਿਹੜਾ ਹੁਣ ਕਿਉਂਕਿ ਅੱਗੇ ਦੋ ਸਾਲ ਰਹਿ ਗਏ, ਪੰਜਾਬ ਦੀ ਵਿਧਾਨ ਸਭਾ ਦੀ ਇਲੈਕਸ਼ਨ ਆ ਜਾਣੀ ਆ, ਤੇ ਉਹ ਬਾਰ-ਬਾਰ ਜਿਹੜਾ ਇਲੈਕਸ਼ਨ ਜਦੋਂ ਆਉਂਦੀ ਆ ਉਦੋਂ ਉਹਨੂੰ ਯੂਜ਼ ਕਰਦੇ ਆ, ਉਹ ਉਦੋਂ ਉਹਨੂੰ ਵਰਤਦੇ ਆ। ਇਸ ਕਰਕੇ ਬੀਜੇਪੀ ਨੇ ਉਹਨੂੰ ਪਰੋਲ ਜਿਹੜੀ ਦਿੱਤੀ ਹੈ।
ਬੀਜੇਪੀ ਵੱਲੋਂ ਕਿਤੇ ਕਿਹਾ ਕਿਹਾ ਸੀ ਕਿ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰਾਂਗੇ ਦੋ ਹਜ਼ਾਰ ਉੱਨੀ ਦੇ ਵਿੱਚ, ਪਰ ਅਜੇ ਤੱਕ ਕੋਈ ਇੱਥੇ ਅਮਲ ਨਹੀਂ ਕੀਤਾ ਗਿਆ।
ਨਹੀਂ ਜੀ, ਕੋਈ ਅਮਲ ਨਹੀਂ ਕਰਦੇ ਜੀ। ਕਈ ਵਾਰ ਉਹਨਾਂ ਨੂੰ ਕੇਸ ਬਣਾ ਕੇ ਭੇਜੇ, ਉਹ ਨਹੀਂ ਅਮਲ ਕਰਦੇ, ਛੱਡ ਦੇ।